ਮੇਰਾ ਤਾਂ ਅੱਜ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਮੇਰੇ ਆਈਫੋਨ ਮੋਟਰ ਤਾਂ ਕੱਸੀ ਦਾ ਪਾਣੀ ਚੱਲੀ ਜਾਂਦਾ, ਕੋਈ ਨਹੀਂ, ਨਾਲ ਹੀ ਇੱਕ ਮੋਟਰ ਨੂੰ ਤਾਂ ਉਹ ਤਾਂ ਭਰ ਜੂ, ਆਪੇ ਬੰਦ ਕਰ ਦੂ ਉਹ। ਬਣ ਜੂਗੀ, ਉੱਚੀ ਹੋ ਜੂ, ਨਾਲੇ ਤਾਂ ਨਾਲੇ ਪਾਣੀ ਟੁੱਟਦਾ ਇਹ ਨਾਲ।
ਓਕੇ।
ਆ ਦੇਖ ਕਿੰਨੀ ਵਧੀਆ ਬਣਦੀ ਆ। ਰਾਮਪ੍ਰੀਤ ਤੇ ਮੇਰਾ ਹੇਅਰ ਸਟਾਈਲ ਜਮਾ ਇੱਕੋ ਜਿਹਾ, ਅਸੀਂ ਦੋਨੇ ਜਾਣੇ ਇੱਕੋ ਜਿਹਾ ਹੇਅਰ ਸਟਾਈਲ ਕਰਾ ਕੇ ਲਿਆਏ ਆ।
ਸਾਲਟਾ ਵੀ ਸੇਮ ਨੇ ਫਤਿਹ ਦੀ ਮੇਰੀ।
ਹਾਂ, ਇੱਕ ਹੋਰ ਚੀਜ਼ ਦਿਖਾਉਣਾ ਤੁਹਾਨੂੰ, ਆਹ ਵੇਖੋ।
ਇੱਕ ਮੈਂ ਮਾਮੂ ਖਾਣਾ ਸਾਨੂੰ ਬੜਾ ਘੈਂਟ ਵਿਊ ਵਾਲੀ ਫੋਟੋ।
ਪਹਿਲਾਂ ਤਾਂ ਮੇਰੇ ਵਾਲ ਬਹੁਤ ਜ਼ਿਆਦਾ ਵੱਡੇ ਸੀ ਤੇ ਹੁਣ ਛੋਟੇ ਕਰਾਤੇ। ਤੇ ਇੱਕ ਤਾਂ ਐਂ ਗਰਮੀ ਗੁਰਮੀ ਬਹੁਤ ਜ਼ਿਆਦਾ ਹੈਗੀ, ਹੁਣ ਖੇਤ ਖੂਤ ਜਾਂਦੇ ਰਹਿਣੇ ਹੈਗੇ, ਫਿਰ ਉੱਥੇ ਵੱਡੇ ਵਾਲਾਂ ਨਾਲ ਔਖਾ ਹੋ ਜਾਂਦਾ, ਗਰਮੀ ਮੁੜਕਾ ਚੋਈ ਜਾਂਦਾ ਰਹਿੰਦਾ ਹੈਗਾ। ਫਿਰ ਮੈਂ ਕਿਹਾ ਛੋਟੀ ਕਰਾ ਦੇਣੇ ਹੈਗੇ। ਤੇ ਇੱਕ ਬਾਕੀ ਰਾਮਪ੍ਰੀਤ ਦੇ ਵੀ ਛੋਟੇ ਕਰਾਏ ਸੀ, ਇਹਦੀ ਰੀਸ ਨਾਲ ਮੈਂ ਕਿਹਾ ਚੱਲ ਇਹਦੇ ਵਾਂਗੂ ਬਈ ਮੇਰੇ ਕਰਦੇ ਵਾਲ। ਅੱਜ ਬਹੁਤ ਟਾਈਮ ਬਾਅਦ, ਪੰਜ ਸਾਲਾਂ ਬਾਅਦ ਹੇਅਰ ਸਟਾਈਲ ਬਦਲਿਆ।
ਹੈ।
ਤੇ ਹੁਣ ਤੂੰ ਐਂ ਦੱਸ, ਮੇਰੇ ਨਾਲ ਖੇਤ ਜਾਏਂਗਾ?
ਹਾਂ।
ਹੈਂ?
ਹਾਂ।
ਗੁਰਫਤਿਹ ਭੱਜੂ, ਫਿਰ ਆਪਾਂ ਉਹਨੂੰ ਟਾਲ ਕੇ ਜੇ ਵਗ ਜਾਂਗੇ।
ਉਹ ਟੀਕੇ ਦਾ ਬਹਾਨਾ।
ਤੇ ਹੈ ਟਾਲ ਕੇ ਵਗ ਜਾਂਗੇ ਆਪਾਂ ਉਹਨੂੰ। ਖੇਤ ਆਪਾਂ ਨੇ ਪਾਣੀ ਛੱਡਿਆ ਹੋਇਆ ਹੈਗਾ, ਲਾਈਟ ਆ ਲਾਈਟ ਆਊਗੀ ਜੀ, ਮੈਨੂੰ ਲੱਗਦਾ ਬਾਰਾਂ ਕੁ ਵਜੇ, ਸਾਢੇ ਬਾਰਾਂ ਵਜੇ ਲਾਈਟ ਆਊਗੀ।
ਮੋਟਰ ਸਾਫ਼ ਕਰਤੀ।
ਅੱਜ ਪਤਾ ਨਹੀਂ ਕਿਉਂ ਇੱਕ ਘੰਟਾ ਪਹਿਲਾਂ ਆ ਗਈ ਸੀਗੀ। ਤੇ ਚਲੋ ਕੋਈ ਨਹੀਂ, ਸਾਢੇ ਬਾਰਾਂ ਆਜੂ। ਬਾਕੀ ਕੱਸੀ ਦਾ ਪਾਣੀ ਛੱਡਿਆ ਹੋਇਆ ਹੈਗਾ ਅੱਜ ਫੁੱਲ ਭਰ ਕੇ ਪਾਣੀ, ਤੇ ਉਦੋਂ ਬਾਅਦ ਬਸ ਆਪਾਂ ਫੁੱਲ ਭਰ ਦਾਂਗੇ ਕੇਰਾਂ, ਫੁੱਲ ਭਰ ਕੇ ਕੱਦੂ ਹੋ ਜਾਊਗਾ। ਐ ਨਹੀਂ ਪਤਾ ਸ਼ਾਮ ਨੂੰ ਹੀ ਕਰਾ ਦਈਏ, ਬਾਕੀ ਜਾਂ ਸਵੇਰੇ ਕਰਾ ਦਈਏ। ਤੇ ਕੱਲ੍ਹ ਨੂੰ ਵੀ ਜੀਰੀ ਲੱਗ ਸਕਦੀ ਹੈ, ਪਰਸੋਂ ਨੂੰ ਵੀ ਲਾ ਸਕਦੇ ਆ। ਤੇ ਐਂ ਗਾ ਵੀ ਚਲੋ ਕੰਮ ਨਿਬੜ ਜੂ। ਇੱਕ ਤਾਂ ਮੈਨੂੰ ਜ਼ਰੂਰੀ ਕੰਮ ਬਹੁਤ ਹੋਏ ਪਏ ਸੀਗੇ।
ਹੌਲਾ।
ਲਓ ਵੀ ਮੈਂ ਤੇ ਰਾਮਪ੍ਰੀਤ ਆ ਗਏ ਦਿਹਾੜੀਏ ਦੀ ਰੋਟੀ ਲੈ ਕੇ, ਤੇ ਨਾਲੇ ਚਾਹ ਚੂ ਲੈ ਕੇ ਆ ਗਏ।
ਇੱਕ ਗੱਲ ਕਹਿਣਾ ਬਾਈ ਜੀ, ਆਪ ਤਾਂ ਨਵਾਂ ਨਵਾਂ ਫੋਨ ਨਾ ਡਿੱਗ ਲਿਓ ਵਿੱਚ।
ਕੋਈ ਨਹੀਂ, ਇਹਨੂੰ ਆਏਗਾ ਵੀ ਚੌਦਾਂ ਲਿਆਂਦਾ ਫੋਨ, ਵੀ ਕਿਤੇ ਨਵਾਂ ਨਵਾਂ ਫੋਨ ਹੁਣ ਛੱਡ ਦੇ, ਐਂ ਛੱਡਦਾ ਪੁੱਤ। ਅੱਜ ਤਾਂ ਸੂਆ ਵੀ ਫੁੱਲ ਭਰਿਆ ਜਾਂਦਾ। ये मैं हूँ और ये मेरा भांजा है, ये अभी गंजा हो आया है। पहले इसके बाल खड़े थे, अभी इसने हेयर स्टाइल चेंज कर दिया और मेरा भी चेंज करवा लिया है।
ਆਪਕੇ also I know known as you like.
Rampreet ਕਹਿੰਦਾ ਮੈਨੂੰ ਪਾਣੀ ਬਹੁਤ ਸਵਾਦ ਲੱਗਦਾ ਮੋਟਰ ਦਾ। ਸਵਾਦ ਆ ਪਾਣੀ? ਆਈ ਆ, ਪਾਣੀ ਤਾਂ ਬੜਾ ਸਵਾਦ ਹੁੰਦਾ ਹੈ। ਇਧਰ ਕੱਸੀ ਦਾ ਪਾਣੀ ਛੱਡਿਆ, ਕਿਸ ਤੋਂ ਬਾਰੀ ਪੁੱਸੀ ਸੀਗੀ, ਤੇ ਬਾਰੀ ਪੁੱਸੀ ਸੀ ਉਹਨਾਂ ਦੀ ਹੈਗੀ ਆ ਛੇ ਘੰਟੇ ਵਾਰੀ, ਠੀਕ ਆ।
ਡਰਦਾ
ਛੇ ਘੰਟੇ 'ਚ ਤਾਂ ਆਪਣਾ ਕਿੰਨਾ ਭਰ ਜੂ, ਬਾਕੀ ਆਪਣੀ ਮੋਟਰ ਚੱਲੂ ਅੱਠ ਘੰਟੇ। ਉਹ ਮੋਟਰ ਹਾਂ, ਇਹ ਤਾਂ ਉਹ ਹੋ ਗਿਆ ਡੇਢ ਕਿਆਰਾ, ਡੇਢ ਭਰ ਗਿਆ, ਅੱਧਾ ਰਹਿ ਗਿਆ ਤੂੰ ਜਿੰਨਾ ਵਾਹਣ ਭਰ ਗਿਆ।
ਆ ਸਾਰਾ ਤਾਂ ਭਰ ਜੂ।
ਉਹ ਤਾਂ ਬਸ ਥੋੜੇ
ਆਹ ਤਾਂ ਵੱਟਾਂ ਢਾਉਣ ਵਾਲੀਆਂ ਨੇ, ਇਹ ਤਾਂ ਕਿਸੇ ਨੇ ਪਾਈਆਂ ਸੀਗੀਆਂ, ਇਹ ਤਾਂ ਪਾਣੀ ਲੈ ਕੇ ਗਏ ਸੀ ਇਹਦੇ ਵਿੱਚ ਦੀ। ਆਪਣੀ ਵੱਟ ਪਹਿਲੀ ਤਾਂ ਉਹ ਆ ਗਈ ਗਾਹਾਂ ਵਾਲੀ, ਇਹ ਆਹ ਵਾਲੀ
ਆ ਦੋਨੇ ਟਾਉਣ ਵਾਲੀਆਂ ਨੇ।
ਹੈ। ਹਾਂ, ਇਹ ਤਾਂ ਢਾਉਣ ਵਾਲੀਆਂ ਨੇ ਦੋਨੇ।
ਟਾਮਾ
ਤੂੰ ਕਾਹਦੇ ਨਾਲ ਢਾਹੇਂਗਾ?
ਆਏ ਹੱਥ ਨਾਲ ਹੀ ਤਾਂ ਧੱਕਾ ਮਾਰ ਮਾਰ
ਹੂੰ ਇਹ ਤਾਂ ਕੋਈ ਨਹੀਂ, ਕੱਲ ਨੂੰ ਆਪਾਂ ਜਦੋਂ ਕੱਦੂ ਕਰਾਂਗੇ ਆਪੇ ਢਾਹ ਜਾਣਗੀਆਂ। ਨਜ਼ਾਰਾ ਆ ਜਾ ਓਏ।
ਚੜਨਾ
ਟਿਊਬ ਲੈ ਆਉਂਦਾ ਘਰੋਂ, ਟਿਊਬ ਇੱਥੇ ਰੱਖ ਕੇ ਨਾ ਉਹਦੇ ਵਿੱਚ ਬਹਿ ਜਾਂਦਾ ਐ, ਉਹ ਤੱਕ ਝੂਟੇ ਲੈਂਦਾ ਜਾਂਦਾ
ਟਿਊਬ ਨਹੀਂ ਸੀਗੀ ਆਪਣੇ। ਅੰਮਾ ਕੀ ਕਰੀ ਨਾ?
ਹੈ।
ਕੀ ਕਰੀ ਨਾ?
ਕੁਛ ਨਹੀਂ, ਵੱਟ ਪੋਚਦਾ ਜਿਵੇਂ ਉਹ ਨਹੀਂ ਪੋਚੀਆਂ ਹੋਈਆਂ।
ਅਸਾ ਪਲਾਨ ਕਰਦਾ।
ਹਾਂ, ਇਹਨਾਂ ਨੂੰ ਸਾਫ਼ ਕਰਦੇ ਫਿਰ ਆਏ ਹੈਗਾ, ਨਾਲ ਤਾਂ ਖਾਲ ਚ ਪਾਣੀ ਨੀ ਟੁੱਟਦਾ,
ਉਹ ਮੀਨਿੰਗ ਸ਼ੱਕ ਕੇ ਕਲਟੀ ਹੋ ਜੂਗੀ ਜਿਵੇਂ ਪੁਰਾਣੇ ਘਰਾਂ ਚ ਹੁੰਦਾ ਸੀ।
ਵਧੀਆ ਬਣ ਜੂਗੀ, ਉੱਚੀ ਹੋ ਜੂ ਨਾਲੇ ਤਾਂ, ਨਾਲੇ ਪਾਣੀ ਨੀ ਟੁੱਟਦਾ ਇਹਦੇ ਨਾਲ।
ਓਕੇ,
ਨਾਲੇ ਕਿੰਨੀ ਵਧੀਆ ਬਣਦੀ ਆ।
ਸੋਹਣੀ ਲੱਗਦੀ ਆ।
ਹੋਰ
ਜਿਵੇਂ ਪੁਰਾਣੇ ਘਰ ਨਹੀਂ ਉਹ ਕਰਦੇ। ਮੈਨੂੰ ਕਹਦਾ ਜੀ
ਚਾਹ ਫੇਰ ਪੀ ਤੂੰ ਬਾਈ, ਵੱਟ ਪੋਚ, ਤੈਨੂੰ ਤਾਂ ਹੀ ਤਾਂ ਲੈ ਕੇ ਆਇਆ। ਛੁੱਟੀਆਂ ਚ ਆਇਆ ਹੋਇਆ ਨਾਨਕੇ, ਹੁਣ ਮਾਮੇ ਦੀ ਹੈਲਪ ਵੀ ਕਰਾ ਕੋਈ।
ਹੈਲਪ ਕਰਦੇ ਹੁੰਦੇ ਆ ਇੱਥੇ ਮਾਮੇ ਕੋਲ ਆ ਕੇ।
ਹਾਂ
ਮੈਂ ਕਦੇ ਕੀਤੀ
ਹਾਂ, ਆ ਆ ਦੇ ਪਾਣੀ ਕਿੰਨਾ ਖੜਾ ਆ, ਵੱਟ ਪੋਚ ਦੇ।
ਹਮ, ਕਿੱਥੇ?
ਆ ਦੇ ਆ ਵੱਟ ਜਿਹੜੀ ਆ ਮੈਂ ਲੱਗਿਆ ਸੀਗਾ। ਪੋਚ ਪੋਚ, ਇਹ ਤੈਨੂੰ ਮੈਂ ਪੋਚ ਕੇ ਦਿਖਾਈ ਸੀ ਵੀ ਐਂ ਪੋਚਣੀ ਐ।
ਬਸ ਪੰਜ ਕੁ ਮਿੰਟ ਲਈ।
ਇਹ ਤਾਂ ਬਾਹਲੀ ਸੌਖੀ ਹੁੰਦੀ ਐ।
ਚੱਲ, ਉਹ ਮੈਨੂੰ ਆਇਆ ਥੱਲੇ ਕੁਛ ਹੋਰ ਨਾ ਹੋਵੇ ਯਾਰ।
ਥੱਲੇ ਕੁਛ ਨਹੀਂ ਹੁੰਦਾ ਹੁੰਦਾ ਇਹਦੇ ਥੱਲੋਂ ਕੀ ਨਿਕਲੂਗਾ, ਮਿੱਟੀ ਐ ਇਕੱਲੀ ਮਿੱਟੀ ਐ।
ਉਹ ਡੂੰਘਾ ਵਾਲਾਗਾ
ਡੂੰਘੇ ਨੂੰ ਕਿਧਰੇ ਨੀ ਤੂੰ ਡੁੱਬਦਾ ਇਹਦੇ ਵਿੱਚ।
ਕੰਮ ਕਰਾਂ
ਪਰਾਂ ਵਗ ਜਾ, ਪਰਾਂ ਪਰਾਂ, ਲਵੋਂ ਚੱਕ, ਲਵੋਂ ਲਵੋਂ ਚੱਕ, ਜਮਾ ਵੱਟ ਦੇ ਲਵੋਂ।
ਜੈ ਜਵਾਨ ਜੈ ਕਿਸਾਨ। ਮੈਂ ਜਮਾ ਖੁਬੀ ਇਹਨਾਂ ਯਾਰ।
ਹਾਂ, ਇੱਥੋਂ ਚੱਕ, ਇੱਥੋਂ ਵੱਟ ਦੇ ਲਵੋਂ ਸਿੱਧੀ ਕਰਕੇ ਕਹੀ ਕਹੀ ਸਿੱਧੀ ਕਰ। ਹਾਂ ਹਾਂ, ਇਹ ਚੱਕ, ਹਾਂ, ਇਹ ਚੱਕ ਮਿੱਟੀ। ਹੁਣ ਉਹਦੇ ਉੱਪਰ ਲਾ ਮਿੱਟੀ ਉਧਰਲੀ ਸਾਈਡ। ਹਾਂ, ਆਏਂ ਨਹੀਂ ਲਾਉਂਦੇ ਹੁੰਦੇ, ਸਿੱਧੀ ਕਰਕੇ। ਹਾਂ, ਐਂ ਕਹੀ, ਐਂ ਮਿੱਟੀ ਭਰ ਕੇ। ਹਾਂ, ਹੁਣ ਕਹੀ ਨਾਲ ਉੱਤੇ ਰੱਖ ਦੇ ਉਹਦੇ ਉੱਪਰ, ਉੱਪਰ ਉੱਪਰ ਰੱਖ। ਹੂੰ ਹਾਂ, ਕੇਰਾ ਦੱਬ ਕੇ ਥੋੜਾ ਜਿਹਾ ਕਰਿਆ, ਚੱਕ ਲੈ ਬਸ, ਉੱਪਰ ਰੱਖ।
ਫੜ ਜਾ ਯਾਰ, ਸਾਰਾ ਨਿਕਲ ਨਿਕਲ।
ਹਾਂ, ਉਹਦੇ ਇਹ ਇੱਥੇ ਹੁਣ ਇਹਦੇ ਉੱਤੇ ਐ ਮਾਰ ਦੇ, ਕਹੀ ਮਾਰ ਦੇ ਇਹਦੇ ਉੱਤੇ।
ਕੋਈ ਸੌਖਾ ਕੰਮ ਨਹੀਂ, ਤੁਸੀਂ ਕਿਵੇਂ ਕਰੀ ਜਾਂਦੇ?
ਸੌਖਾ ਕੰਮ ਕਿਉਂ ਨਹੀਂ ਹੈਗਾ ਇਹਦਾ, ਇੰਨਾ ਸੌਖਾ। ਅੱਜ ਜਿੰਨੇ ਟਾਈਮ 'ਚ ਤੂੰ ਇੰਨਾ ਕਰਿਆ, ਇੰਨੇ ਟਾਈਮ 'ਚ ਤਾਂ ਮੈਂ ਉੱਥੇ ਤੱਕ ਵਗ ਜਾਂਦਾ। ਪਚ ਵੱਟਾਂ ਤਾਂ ਪਚਵਾਵਾਂਗੇ, ਦੱਸੋ ਕੱਲ੍ਹ ਨੂੰ ਪਚਵਾਉਂ, ਬਾਕੀ ਜਿਹੜੀਆਂ ਰਹਿ ਗਈਆਂ।
ਫੜ ਜਾ ਮੈਂ ਤਾਂ ਮੈਂ ਤਾਂ ਨਹੀਂ ਅੱਗੇ ਤੋਂ ਇਹਨੂੰ ਆਈ ਨਾ।
ਹੁਣ ਕਹਿੰਦਾ ਮੈਂ ਨਹੀਂ ਅੱਗੇ ਤੋਂ ਆਉਂਦਾ। ਪਹਿਲਾਂ ਤਾਂ ਕੰਦਾ ਕਰੀ ਜਾਂਦਾ, ਮਾਮਾ ਮੈਨੂੰ ਖੇਤ ਲੈ ਕੇ ਜਾ, ਮੈਂ ਵੀ ਕੰਮ ਕਰਾਉਂ ਤੇਰੇ ਨਾਲ। ਖੇਤ ਆ ਕੇ ਪਤਾ ਲੱਗਦਾ।
ਹੁਣ ਆਪਾਂ ਚਾਹ ਪੀ ਕੇ ਘਰੇ ਚੱਲਦੇ ਆਂ ਬਸ, ਤੇ ਫਿਰ ਉਸ ਤੋਂ ਬਾਅਦ ਸੰਨੀ ਸੁੰਨੀ ਕਰਕੇ ਪਸ਼ੂਆਂ ਨੂੰ ਨਮਾ ਕੇ ਉਸ ਤੋਂ ਬਾਅਦ ਫੇਰ ਆਵਾਂਗੇ ਖੇਤ। ਜਿਹੜਾ ਬਾਕੀ ਕੰਮ ਰਹਿ ਗਿਆ ਉਹ ਫਿਰ ਆ ਕੇ ਕਰਾਂਗੇ। ਲਓ ਬਈ, ਫੇਰ ਆ ਗਏ ਆਪਾਂ ਖੇਤ ਤੇ ਦੁਬਾਰਾ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ ਬਲੌਗ ਦੇ ਵਿੱਚ, ਤੇ ਅਖੀਰ ਤੱਕ ਬਲੌਗ ਦੇਖਿਓ ਕਿਉਂਕਿ ਹੁਣ ਬੜੇ ਘੈਂਟ ਘੈਂਟ ਬਲੌਗ ਆਇਆ ਕਰਨਗੇ। ਹੁਣ ਬਸ ਅੱਜ ਵੱਟਾਂ ਬੁੱਟਾਂ ਪੁੱਚ ਦੇਣੀ ਆ। ਇੱਕ ਤਾਂ ਕੱਸੀ ਦਾ ਪਾਣੀ ਛੱਡਿਆ ਹੋਇਆ, ਦੱਸਿਆ ਸੀ ਤੁਹਾਨੂੰ ਮੈਂ, ਤੇ ਬਾਕੀ ਮੋਟਰ ਦਾ ਪਾਣੀ ਛੱਡਿਆ ਹੋਇਆ, ਅੱਠ ਘੰਟੇ ਲਾਈਟ ਆਊਗੀ, ਠੀਕ ਹੈ।
ਡੌਗੀ।
ਤੇ ਅੱਜ ਵਾਹਣ ਭਰ ਜੂਗਾ, ਐ ਨਹੀਂ ਪਤਾ ਅੱਜ ਹੀ ਕੱਦੂ ਕਰਾ ਲਈਏ, ਇਹ ਨਹੀਂ ਪਤਾ ਕੱਲ੍ਹ ਨੂੰ ਸਵੇਰੇ ਕਰਾ ਲਈਏ। ਸਵੇਰੇ ਕਰਾ ਕੇ ਫਿਰ ਭਈਏ ਲਾ ਦੇਣਗੇ, ਜਾਂ ਪਰਸੋਂ ਨੂੰ ਤਾਂ ਫਿਰ ਨਹੀਂ ਪੱਕੀ ਲਾ ਦੇਣੀ ਆ।
ਹੈਸ਼ਟੈਗ ਮਿਹਨਤੀ।
ਬਣੀ ਜਾਂਦੀ
ਹੋਰ ਹੈਸ਼ਟੈਗ ਮਿਹਨਤੀ।
ਬੋਲ ਨਾ, ਬਣਦੀ ਆ ਗੱਲ ਕਿਉਂ
ਹਾਂ,
ਆਏ ਰੱਖਣੀ ਪੈਂਦੀ ਆ, ਤੂੰ ਤਾਂ ਹੱਥ ਜਿਵੇਂ ਮਾਰੀ ਜਾਂਦਾ
ਦਿਖਾਈ ਮਾੜਾ ਹੈ ਜਮਾ ਪੋਚਦੀ।
ਕਰ। ਆਹ ਵੱਟ ਤਾਂ ਜੀ ਸਾਰੀ ਪੋਚਤੀ ਤੇ ਇੱਕ ਉਹ ਖੱਤੇ ਚ ਦੀ ਵੀ ਪੋਚਤੀ, ਤੇ ਹੁਣ ਬਸ ਇਹ ਚ ਵੀ ਵੀ ਪਾਣੀ ਪੈ ਜਾਊਗਾ। ਉਹ ਤਾਂ ਭਰਿਆ ਖੜਾ ਗਾ ਪਹਿਲਾ ਖੱਤਾ, ਹੁਣ ਆ ਦੂਜਾ ਖੱਤਾ ਵੀ ਬਸ ਭਰ ਗਿਆ। ਬਸ ਉਹ ਤੋਂ ਬਾਅਦ ਉਹ ਚ ਛੱਡ ਦਾਂਗੇ ਤਿੰਨ ਕੁ ਘੰਟਿਆਂ ਦੇ ਵਿੱਚ, ਛੇ ਕੁ ਵਜੇ ਨੂੰ ਜਮਾ ਸਾਰਾ ਵਾਹਣ ਭਰ।
ਉਹ ਨਹੀਂ ਛੱਡਦੇ।
ਆਹ ਵੱਟ ਤਾਂ ਖਿੱਚ ਲਿਆ ਏ, ਬਸ ਇਹ ਤਾਂ ਹੁਣ ਪੋਚਦਾ ਨੇ। ਆਹ ਦੋ ਕਿਆਰੇ ਤਾਂ ਭਰ ਗਏ, ਬਸ ਹੁਣ ਇਹ ਚ ਪਾਣੀ ਛੱਡ ਦਾਂਗੇ। ਹੁਣ ਖਿੱਚਦਾ ਨੇ ਇਹ ਤਾਂ। ਲਓ ਆਹ ਦੋ ਕਿਆਰੇ ਤਾਂ ਭਰ ਗਏ ਆਪਣੇ, ਤੇ ਬਸ ਉਹ ਇੱਕ ਕਿਆਰਾ ਰਹਿ ਗਿਆ। ਬਸ ਆਹ ਪਾਣੀ ਹੁਣ ਬੰਦ ਕਰਕੇ ਇੱਧਰ ਛੱਡ ਦਨੇ ਖਾਲ 'ਚ। ਇੱਥੇ ਰੱਖੀ, ਇੱਧਰ ਆਊਗਾ ਹੁਣ ਤਾਂ ਹੋ ਗਿਆ। ਬਸ ਆ ਤਾਂ ਭਰ ਜੂ ਹੁਣ, ਥੋੜੀ ਰਹਿ ਗਿਆ ਹੁਣ ਤਾਂ। ਬਸ ਤਾਏ ਨੂੰ ਕਹਿ ਦਾਂਗਾ, ਫੋਨ ਕਰ ਦਾਂਗਾ। ਇੱਥੇ ਤਾਂ ਨੈਟਵਰਕ ਹੀ ਨਹੀਂ ਆ ਰਿਹਾ। ਉੱਥੇ ਜਾ ਕੇ ਜਾਂ ਮੈਂ ਘਰੇ ਜਾ ਕੇ ਗੱਲ ਕਰਦਾ ਵੀ ਤਾਇਆ ਵੀ ਹੁਣ ਤਾਂ ਕਰਦੇ ਕੰਮ, ਹੁਣ ਤਾਂ ਨਾਲੇ ਆਹ ਤਾਂ ਭਰੀ ਗਿਆ, ਆਹ ਰਹਿ ਗਿਆ ਗੱਲਾਂ ਦੇਖੀ।
ਹੂੰ, ਰਹਿ ਗਿਆ ਬਸ ਆਹੀ।
ਬਸ ਆਹ ਭਰ ਜੂ ਹੁਣ
ਹਾਂ, ਇਹ ਤਾਂ ਚਾਹੇ ਇੱਕ ਲਾ- ਇੱਕ ਚਲਾ ਦੇ ਮੋਟਰ।
ਤੇ ਪਾ ਦੋ। ਮੋਟਰ ਤਾਂ ਕੱਸੀ ਦਾ ਪਾਣੀ ਚੱਲੀ ਜਾਂਦਾ, ਕੋਈ ਨਹੀਂ ਨਾਲ ਹੀ ਇੱਕ ਮੋਟਰ ਨੂੰ ਤਾਂ ਉਹ ਇਹ ਤਾਂ ਭਰ ਜੂ, ਆਪੇ ਬੰਦ ਕਰ ਦੂ ਉਹ ਦਿਹਾੜੀ ਆਪਣਾ।
ਹੂੰ ਹੂੰ
ਤੇ ਮੈਂ ਫਿਰ ਘਰੇ ਜਾਂਦਾ ਹੁਣ, ਫਿਰ ਘਰੇ ਜਾ ਕੇ ਕਹਿਣਾ ਪਊ, ਜੇ ਉੱਥੇ ਫੋਨ ਲੱਗ ਗਿਆ ਤਾਂ ਠੀਕ ਹੈ।
ਹੂੰ ਹੂੰ ਉਹ
ਲੂ ਅੱਗੇ ਤਾਂ ਕਹਿੰਦਾ ਖੇਤ 'ਚ ਜੀ ਬੜਾ ਲਾਦਾ।
ਇਹ ਜੀ ਤਾਂ ਲੱਗਦਾ ਸੀ, ਮੈਨੂੰ ਕਿਹੜਾ ਪਤਾ ਹੀ ਨਹੀਂ ਚੱਲਦਾ ਪਿੱਛੇ।
ਹਾਂ, ਜਦੋਂ ਇੱਥੇ ਬਾਣ 'ਚ ਤੁਰਨਾ ਪੈ ਗਿਆ ਨਾ, ਫੇਰ ਕਹਿੰਦਾ ਮਾਮਾ ਇਹ ਤਾਂ ਪੰਗਾ ਹੀ ਹੈ। ਕਹਿੰਦਾ ਤੁਸੀਂ ਕਿਵੇਂ ਕਰਦੇ ਹੋ ਕੰਮ?
ਉਹ ਕਾਪ ਗਾ ਯਾਰ, ਪਾਣੀ ਦੀ ਪੁੱਠੀ ਡਾਇਰੈਕਸ਼ਨ ਨੂੰ ਤੁਰਨਾ ਪੈਂਦਾ। ਮੈਂ ਹੈਗਾ ਹਲਕਾ ਜਿਹਾ, ਉਹਦੀ ਖਿੱਚ ਕੇ ਲੈ ਆਉਂਦਾ ਮੈਨੂੰ।
ਫਿਰ ਵਧੀਆ, ਫਿਰ ਛੇਤੀ ਜਾਨਾ ਪਹੁੰਚੇਗਾ ਜੇ ਖਿੱਚ ਕੇ ਲੈ ਜਾਂਦਾ। ਜਾ ਉੱਥੇ ਸਾਵੇਂ ਖੜ ਜਾ ਜਾ ਕੇ, ਗਰਮੀ ਹੈਗੀ ਬਹੁਤ ਜ਼ਿਆਦਾ।
ਹਾਂ, ਇੱਧਰ ਆਉਣ ਵੇਲੇ ਤਾਂ ਸੌਖਾ ਹੁੰਦਾ, ਜਾਣ ਵੇਲੇ
ਚੱਲ ਕੋਈ ਨਾ, ਸਾਵੇਂ ਖੜ ਜਾ ਜਾ ਕੇ, ਤੇ ਬਸ ਮੈਂ ਵੀ ਆਉਣਾਗਾ, ਫਿਰ ਮੈਂ ਉੱਥੇ ਜਾ ਕੇ ਗੱਲ ਕਰਦਾ ਹੈਗਾ। ਕੱਪੜੇ ਲਾ ਕੇ ਬਹਿ ਜਾ,
ਜਲਪਾ ਵਿੱਚ ਨੀਰੀ।
ਕੁਛ ਨਹੀਂ ਕਹਿੰਦੀ ਜਲਬ ਨੂੰ ਕੀ ਹੈ, ਨਾਲਾ ਨਾਲਾ ਗਰਮੀ ਹੈ ਮੌਜਨ ਜਾ ਐ ਕਰ, ਇਹਦੇ ਥੱਲੇ ਬਹਿ ਜਾ।
ਇੱਕ ਪਹਿਲਾਂ ਮੈਂ ਆ ਇੱਕ ਕੁੱਤਾ ਮੇਰੇ ਹਨਾ ਪਿੱਛੇ ਪੈ ਗਿਆ,
ਆਹ ਮੋਟਰ ਤਾਂ ਆਪਾਂ ਕਰਦੇ ਆ ਬੰਦ, ਤੇ ਬਸ ਹੁਣ ਉਹੀ ਰਹਿ ਗਿਆ ਕਿਆਰਾ ਜਿਹਾ ਇੱਕ, ਉਹ ਤਾਂ ਇਹਦੇ ਨਾਲ ਕੱਸੀ ਦੇ ਪਾਣੀ ਨਾਲ ਹੀ ਭਰ ਜੂਗਾ। ਛੇ ਵਜੇ ਤੱਕ ਚੱਲੂ ਅਜੇ, ਬਾਕੀ ਲਾਈਟ ਤਾਂ ਚੱਲੂਗੀ ਸਾਢੇ ਅੱਠ ਵਜੇ ਤੱਕ, ਸਾਢੇ ਅੱਠ ਵਜੇ ਤੱਕ ਲਾਈਟ ਚੱਲੂਗੀ। ਤੇ ਮੇਰਾ ਤਾਂ ਅੱਜ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ, ਤੇ ਮੇਰੇ ਆਈਫੋਨ ਦੇ ਨਾ ਸਾਈਡ ਤੇ ਪਤਾ ਨਹੀਂ ਕੀ ਇੱਕ ਲਾਈਨ ਜੀ ਆਉਣ ਲੱਗ ਗਈ, ਹਰੀ ਜੀ ਲਾਈਨ। ਜੇ ਕਿਸੇ ਨੂੰ ਪਤਾ ਹੋਇਆ ਵੀ ਉਹ ਕਿਵੇਂ ਹਟੂਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉਹ ਲਾਈਨ ਆ ਜਾਂਦੀ ਆ ਜੇ ਕਈ ਵਾਰ ਫੋਨ ਮੰਨ ਲਓ ਵੀ ਆਪਾਂ ਆਫ ਕਰ ਦਿੰਦੇ ਹਾਂ, ਉਹ ਬੰਦ ਨਹੀਂ ਕਰ ਦਿੰਦੇ ਸਾਈਡ ਤੋਂ ਸੁੱਚ ਦੱਬ ਕੇ, ਤੇ ਉਸ ਤੋਂ ਬਾਅਦ ਕੀ ਹੋ ਜਾਂਦਾ, ਉਹ ਖਾਸ ਟਾਈਮ ਚੱਲਦਾ ਨਹੀਂ, ਐ ਨਹੀਂ ਪਤਾ ਫਿਰ ਆਪ ਹੀ ਚੱਲ ਪਏ। ਤੇ ਹਾਂ, ਐ ਨਹੀਂ ਪਤਾ ਚੱਲੇ ਨਾ ਖਾਸ ਟਾਈਮ, ਐ ਨਹੀਂ ਪਤਾ ਅੱਧਾ ਘੰਟੇ ਬਾਅਦ ਆਪ ਹੀ ਚੱਲ ਪਏ, ਪਤਾ ਨਹੀਂ ਕੀ ਪ੍ਰੋਬਲਮ ਆ ਗਈ।
ਆਈ ਨਹੀਂ ਪਤਾ ਚੱਲੀ ਨਾ।
ਤੇ ਹੁਣ ਜਿਹੜੇ ਚ ਆ ਮੈਂ ਫੋਨ 'ਚ ਵੀਡੀਓ ਬਣਾ ਰਿਹਾ, ਇਹ ਮੇਰੀ ਸਿਸਟਰ ਦਾ ਫੋਨ ਆ, ਉਹ ਆਈ ਹੋਈ ਸੀ ਸਿਸਟਰ, ਤੇ ਇਹ ਚੌਦਾਂ ਨਾਲ ਬਣਾ ਰਿਹਾ ਵੀਡੀਓ, ਤੇ ਮੇਰੇ ਵਾਲਾ ਹੈਗਾ ਸੀ ਇਲੈਵਨ ਪ੍ਰੋ। ਬਾਕੀ ਇਹਦੇ ਵਿੱਚ ਹੁਣ ਮੈਂ ਤਾਂ ਐ ਲਾਇਆ, ਮੈਂ ਕਿਹਾ ਚਲੋ ਨਾਲੇ ਤਾਂ ਵੀਡੀਓ ਵੀਡੀਓ ਬਣਾ ਲਾਂਗੇ, ਨਾਲੇ ਆਇਆਗਾ ਫੋਨ ਫਾਨ ਕਰਨਾ ਪੈ ਜਾਂਦਾ ਕਿਸੇ ਨੂੰ। ਤੇ ਮਤਲਬ ਕਿ ਤਾਏ ਨੂੰ ਫੋਨ ਕਰਨਾ ਸੀ ਅਜੇ ਮੈਂ, ਮੈਂ ਕਿਹਾ ਵੀ ਵਾਹਣ ਦਾ ਕੱਦੂ ਕਰ ਲਾਂਦੇ ਵੀ ਤੁਹਾਡਾ ਟਰੈਕਟਰ ਕਿੱਥੇ ਆ ਹਨਾ। ਤੇ ਇਹਦੇ ਵਿੱਚ ਬੀ ਐਸ ਐਨ ਐਲ ਦਾ ਸਿਮ ਕਰਕੇ ਉਹ ਲੱਗ ਨਹੀਂ ਰਿਹਾ, ਆਪਣੇ ਨੈਟਵਰਕ ਨਹੀਂ ਹੈਗਾ, ਬੜਾ ਔਖਾ ਹੋ ਗਿਆ ਫੋਨ ਬਿਨਾਂ।
ਹੁਣ ਹੈ ਤਾਂ ਹੈ ਆਪਣੇ ਕੋਲ।
ਹੁਣ ਫਿਰ ਘਰੇ ਜਾਣਾ ਪਊਗਾ ਕੇਰਾ ਤਾਂ, ਹੁਣ ਘਰੇ ਜਾ ਕੇ ਫਿਰ ਉੱਥੇ ਉਹਨੂੰ ਕਹਿ ਕੇ ਆਉਂਗਾ ਵੀ ਟਰੈਕਟਰ ਦੱਸੋ ਜੀ ਕਿਵੇਂ ਫ੍ਰੀ ਹੈਗਾ ਤੁਹਾਡਾ, ਫਿਰ ਤਾਂ ਅੱਜ ਹੀ ਕੱਦੂ ਕਰ ਦਨੇ ਹੈਗੇ, ਜਾਂ ਫਿਰ ਨਹੀਂ ਸਵੇਰੇ ਕਰਨਾ ਪਊਗਾ।
ਜਾਂ ਫਿਰ ਦੱਸੂ ਕੋਈ ਕੋਈ ਥੱਕ ਗਿਆ ਮਾਮੂ।
ਆਇਆ ਜੇ ਅੱਜ ਕੱਦੂ ਹੋ ਜਾਂਦਾ ਨਾ, ਫਿਰ ਸਵੇਰੇ ਸ਼ਾਮ ਨੂੰ ਭਈਏ ਬਹੁਤ ਪੱਟ ਜਾਣਗੇ ਤੇ ਸਵੇਰ ਨੂੰ ਲਾ ਦੇਣਗੇ।
ਮਾਮਾ ਆਏ ਹਾਏ ਓਏ ਹੋਏ ਬਤੋ ਬਤੀ ਉਰੀ।
ਇੱਕ ਦਿਨ ਦਾ ਕੰਮ ਆਪਣਾ ਤਾਂ ਸਾਢੇ ਤਿੰਨ ਕਿੱਲੇ ਸਵਾ ਤਿੰਨ ਕਿੱਲੇ ਇੱਕ ਦਿਨ ਦੇ ਵਿੱਚ ਲਾ ਦੇਣਗੇ ਉਹ। ਉਹਨਾਂ ਦੀ ਤਾਂ ਰਫਤਾਰ ਵੀ ਵਧੀਆ ਹੁੰਦੀ ਹੈ।
ਮਾਮੂ ਇੱਧਰ ਤਾਂ ਦਿਖਾ ਦੇ, ਇੱਧਰ ਦਿਖਾ।
ਤੂੰ ਕੀ ਕਰਦਾ ਹੈ?
ਏ ਢੋਲਕੀ ਜਣਾ
ਬੱਚੇ ਨਾ ਡਿੱਗ ਪਈ ਸੂਏ ਦੇ, ਰੁੜ ਕੇ ਰੁੜ ਕੇ ਆਪਦੇ ਪਿੰਡ ਵਗ ਜਾਏਗਾ।
ਢੋਲਕੀ ਤਾਂ ਫੇਰ ਵੱਜੂਗੀ।
ਬੜੀ ਕਲੀਅਰਟੀ ਹੁੰਦੀ ਆ ਨਾ ਫੋਨ 'ਚ ਚੌਦਾਂ 'ਚ। ਮੈਂ ਵੀ ਫਿਰ ਚੌਦਾਂ ਹੀ ਲਿਆਉਣਾ ਪਊ ਮੈਨੂੰ ਵੀ ਲੱਗਦਾ, ਇੰਨੇ ਪੈਸੇ ਨਹੀਂ ਹੈਗੇ। ਦਾਰੇ ਦੂਰੇ ਦੇ ਦੋ ਰਾਮਪ੍ਰੀਤ।
ਮੈਂ ਤੈਨੂੰ ਗੱਲ ਕਹਾਂ, ਤੂੰ ਗਾਣੇ ਲਿਖ ਲੈ ਹਜੇ।
ਗਾਣੇ ਤਾਂ ਹਜੇ ਗਾਣੇ ਵਾਲੇ ਲੋਕ ਲਿਖਣ ਲੱਗ ਗਏ ਨਾ ਗਾਣੇ, ਹਜੇ ਕਿਹੜਾ ਕੋਈ ਸਿੰਗਰ ਰਾਹ ਧੰਦਾ ਨਹੀਂ ਹੈਗਾ।
ਉਦੋਂ ਆਈਫੋਨ ਵੀ ਆਹੀ ਲੈਣ ਤੇ ਮਿਲਿਆ ਸੀ ਤੈਨੂੰ।
ਹੈਂ, ਹਰ ਇੱਕ ਫ੍ਰੀ ਚ ਗਾਣੇ ਭਾਲਦਾ।
ਆਹ ਕੀ ਆ?